ਤਸਵੀਰਾਂ ਤੁਸੀਂ ਦੇਖੀਆਂ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੂੜੇ ਦੇ ਢੇਰ ਲੱਗੇ ਹੋਏ ਨੇ, ਮੱਛਰ ਉੱਤੇ ਭਿਨਭਿਨਾ ਰਹੇ ਨੇ ਤੇ ਉੱਥੇ ਹੀ ਮਰੀਜ਼ਾਂ ਦਾ ਇਲਾਜ ਚੱਲ ਰਿਹਾ ਹੈ। ਮਰੀਜ਼ਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਪ੍ਰਸ਼ਾਸਨ ਤੇ ਕਈ ਸਵਾਲ ਉਠਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹਸਪਤਾਲ 'ਚ ਮੌਜੂਦ ਸਫਾਈ ਮੁਲਾਜ਼ਮ ਹੜਤਾਲ ਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਮੌਕੇ ਤੇ ਜਾਂ ਕਹਿ ਲਈਏ ਕਿ ਸਮੇਂ ਸਿਰ ਤਨਖਾਹ ਨਹੀਂ ਮਿਲਦੀ, ਜਿਸ ਕਾਰਨ ਮਜਬੂਰਨ ਸਾਨੂੰ ਇੱਥੇ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਉੱਥੇ ਹੀ ਇਸ ਹਸਪਤਾਲ 'ਚ ਮੌਜੂਦ ਡਾਕਟਰ, ਪ੍ਰਦਰਸ਼ਨਕਾਰੀ ਤੇ ਮਰੀਜ਼ਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਕੁਮਾਰ, ਮੈਂ ਜੀ ਸਫਾਈ ਸੇਵਕ ਸਿਵਲ ਹਸਪੀਟਲ ਫਾਜ਼ਿਲਕਾ 'ਚ। ਇਹ ਸਾਡੇ ਯੂਨੀਅਨ ਦੇ ਬੰਦੇ ਆ ਜੀ, ਸਾਰੇ ਸਫਾਈ ਸੇਵਕ ਹੈ ਜੀ। ਸਾਡਾ ਮੁੱਦਾ ਇਹ ਹੈ ਜੀ, ਪਿਛਲੇ ਛੇ ਮਹੀਨਿਆਂ ਤੋਂ ਸਾਡਾ ਠੇਕੇਦਾਰ ਚੇਂਜ ਕੀਤਾ ਗਿਆ ਤੇ ਛੇ ਮਹੀਨਿਆਂ ਤੋਂ ਨਾ ਤਾਂ ਤਨਖਾਹ ਟਾਈਮ ਤੇ ਆ ਰਹੀ ਹੈ, ਨਾ ਹੀ ਈਪੀਐਫ ਜਮ੍ਹਾਂ ਹੋ ਰਿਹਾ ਤੇ ਨਾ ਹੀ ਈਐਸਆਈ ਦਾ। ਇਹ ਸਾਡਾ ਈਪੀਐਫ ਔਰ ਤਨਖਾਹ ਹਰ ਮਹੀਨੇ ਪੰਜ ਤਰੀਕ ਤੱਕ ਪਈ ਜਾਏ, ਹੋਰ ਸਾਡੀ ਕੋਈ ਮੰਗ ਨਹੀਂ ਹੈ ਜੀ। ਤੇ ਜਿਹੜਾ ਸਮਾਨ ਹੈ ਹਸਪੀਟਲ ਦੇ ਸਫਾਈ ਸੇਵਕਾਂ ਵਾਸਤੇ, ਉਹ ਸਮਾਨ ਪ੍ਰੋਵਾਈਡ ਕੀਤਾ ਜਾਵੇ ਜੀ।
ਓਟੀ 'ਚ ਗੰਦਗੀ ਬਹੁਤ ਹੈ।
ਇਹ ਤੇ ਕਹਿੰਦੇ ਜੀ ਇਹ ਸਫਾਈ ਵਾਲੀ ਹੜਤਾਲ ਤੇ ਹੈ ਜੀ।
ਕਾਰਨ ਕੀ ਬਣਿਆ ਜੀ?
ਤੇ ਪਤਾ ਨਹੀਂ ਕੋਈ ਤਨਖਾਹ ਨੂੰ ਰੋਲਾ ਨਾ ਕੋਈ।
ਅੱਛਾ, ਤੇ ਕਿੰਨੇ ਮੁਲਾਜ਼ਮ ਜਿਹੜੇ ਹੜਤਾਲ ਤੇ ਚੱਲ ਰਹੇ ਨੇ?
ਜਿੰਨੇ ਜਿੰਨੇ ਸਫਾਈ ਸੇਵਕ ਸਾਰੇ ਹੜਤਾਲ ਤੇ।
ਕਿੰਨੇ ਆਪਣੇ ਹਸਪਤਾਲ 'ਚ ਕਿੰਨੇ ਹੈਗੇ?
ਇਹ ਨਹੀਂ ਪਤਾ, ਧਿਆਨ ਮੇਰੇ ਧਿਆਨ ਚ ਨਹੀਂ, ਇਹ ਤਾਂ ਵੱਡੇ ਸਾਹਿਬ ਨੂੰ ਪਤਾ ਜੀ ਕਿੰਨੇ ਜੀ।
ਕਿੰਨੀ ਕੁ ਦਿੱਕਤ ਆ ਰਹੀ ਹੈਗੀ?
ਬਸ ਤੁਹਾਡੇ ਸਾਹਮਣੇ ਸਾਰੀ ਦਿੱਕਤ ਹੀ ਹੈ ਜੀ।
ਕੀ ਕੀ ਦਿੱਕਤ ਆ ਜਾਂਦੀ ਮਤਲਬ ਫਿਰ ਇਹਦੇ ਨਾਲ?
ਹੁਣ ਸਫਾਈ ਨਹੀਂ ਹੋ ਰਹੀ, ਫਿਰ ਦਿੱਕਤ ਹੀ ਦਿੱਕਤ ਹੈ ਜੀ।
ਕਿਹੜੀ ਕਿਹੜੀ ਥਾਂ ਤੇ ਸਫਾਈ ਨਹੀਂ? ਪੂਰਾ ਹਸਪਤਾਲ ਹੀ ਹੈ?
ਟੋਟਲ ਸਾਰਾ ਹਸਪਤਾਲ 'ਚ ਜੀ।
ਅੱਛਾ ਜੀ, ਕਿੰਨੇ ਦਿਨਾਂ ਤੋਂ ਹੜਤਾਲ ਚੱਲ ਰਹੀ ਹੈ?
ਇਹ ਦੋ ਦੋ ਕੁ ਦਿਨ ਹੋ ਗਏ ਮੇਰੇ ਖਿਆਲ ਚ।
ਅੱਛਾ, ਸਫਾਈ ਹੋਈ ਨਹੀਂ ਗੀ?
ਹਾਂਜੀ।
ਗੰਦਗੀ ਫਿਰ ਐਵੇਂ ਹੀ ਹੈ, ਮਰੀਜ਼ ਐਵੇਂ ਮਰੀਜ਼ਾਂ ਨੂੰ ਐਵੇਂ ਵੇਖਿਆ ਜਾ ਰਿਹਾ।
ਸਾਰੇ।
ਜੀ ਇੱਥੇ ਆ ਸਫਾਈ ਨਹੀਂ ਪੂਰੀ ਕਰ ਰਹੇ, ਅਸੀਂ ਤਾਂ ਬੜੇ ਪਰੇਸ਼ਾਨ ਹੈ, ਮੁਸ਼ਕ ਬਹੁਤ ਆਉਂਦਾ ਬੜਾ। ਆ ਸਾਡੇ ਆ ਵੇਖ ਲੈ, ਖੂਨ ਜਿਹਾ ਉਵੇਂ ਉੱਤੇ ਪਿਆ ਹੈ।
ਅਸੀਂ ਆਪ ਗੰਦ ਚੱਕ ਕੇ ਜਿਵੇਂ ਸੜਦੇ ਰਹੇ।
ਤੇ ਸਾਨੂੰ ਤੇ ਫਿਰ ਰਹਿਣ ਦੇ ਬੜੇ ਔਖਾ।
ਤੁਹਾਨੂੰ ਆਪ ਨੂੰ ਕਰਨਾ ਪੈਂਦਾ ਫਿਰ?
ਹਾਂ, ਆਪ ਨੂੰ ਫਿਰ ਮਾੜਾ ਮੋਟਾ ਸਫਾਈ ਕਰਨੀ ਪੈਂਦੀ।
ਆਪ ਨੂੰ ਕਰਨਾ ਪੈਂਦਾ।
ਡਾਕਟਰਾਂ ਨੂੰ ਕਿਹਨੂੰ ਕਹੀ ਆ, ਕੋਈ ਦੋ ਡਾਕਟਰ ਕੋਈ ਆਪ ਆਵੇ ਵੱਡਾ ਤਾਂ ਫਿਰ ਉਹਨੂੰ ਕਹੀ ਆ, ਦੂਜੇ ਛੋਟੇ ਹੈਗੇ ਨੇ ਮੈਡਮਾਂ, ਇਹਨਾਂ ਨੂੰ ਇਹ ਕਹੀ ਰਿਹਾ, ਇਹ ਕਹਿੰਦੇ ਡਾਕਟਰਾਂ ਨੂੰ ਕਹੋ ਤੁਸੀਂ। ਕੋਈ ਆਇਆ ਹੋਇਆ ਤੇ ਇੱਥੇ ਦਿਸੀ ਆ ਸਫਾਈ ਕਰੇ ਆ।
ਉੱਧਰ ਵੀ ਐਵੇਂ ਹੈਗਾ, ਉਸ ਫਲੱਛਾਂ 'ਚ ਵੀ ਉਵੇਂ।
ਇੱਕ ਤਾਂ ਇਹ ਜੋ ਅੱਜ ਸਫਾਈ ਨਹੀਂ ਹੋਈ ਜਾਂ ਕੱਲ੍ਹ ਨਹੀਂ ਹੋਈ, ਜਾਂ ਇੱਕ ਆਪਣੇ ਟੋਇਲਟਾਂ ਦੀ ਪਾਣੀ ਦੀ ਦਿੱਕਤ ਰਹਿੰਦੀ ਹੈ।
ਅੱਛਾ ਜੀ।
ਇਹਨਾਂ ਜ਼ਿਆਦਾ ਦਿੱਕਤ ਹੈਗੀ। ਅੱਜ ਤਾਂ ਬਸ ਕੱਲ੍ਹ ਦਾ ਕੂੜਾ ਤੇ ਅੱਜ ਦਾ ਕੂੜਾ ਜੀ।
ਸਮੈਲ ਤੇ ਅੰਦਰ ਉਲਟੀਆਂ ਉਲਟੀਆਂ ਲੋਕੀ ਕਰਦੇ ਨਾ।
ਹੂੰ ਹੂੰ ਹੂੰ
ਆ ਜਿਵੇਂ ਆ ਗੰਦ ਗੁੰਦ ਜਿਹਾ ਪਿਆ ਰਹਿੰਦਾ।
ਅੱਛਾ।
ਔਖਾ ਹੈ ਜੀ।
ਕੀ ਦਿੱਕਤ ਆ ਰਹੀ?
ਸਮੈਲ ਬਹੁਤ ਆਉਂਦੀ ਹੈ। ਇਹ ਡਾਕਟਰ ਕੋਈ ਹੈ ਹੀ ਨਹੀਂ। ਨੀਲੂ ਨੂੰ ਅੱਜ ਉੱਥੇ ਮਿਲ ਕੇ ਆਇਆ, ਕੱਲ੍ਹ ਆਵੇਗਾ, ਕੱਲ੍ਹ ਕਹਾਂਗਾ। ਮੈਨੂੰ ਨਾ ਅਹ, ਅੰਦਰ ਫੇਫੜਿਆਂ 'ਚ ਉਹ ਜੰਮੀ ਹੋਈ ਹੈ। ਹਾਂਜੀ ਹਾਂਜੀ।
ਤੁਹਾਡੀ ਜਿਹੜੀ ਬਿਮਾਰੀ ਹੈ, ਇਹਦੇ ਨਾਲ ਹੋਰ ਪਰੇਸ਼ਾਨ?
ਹਾਂਜੀ ਹਾਂਜੀ।
ਕਿੰਨੀ ਕੁ ਪਰੇਸ਼ਾਨੀ ਹੈ ਇਹਦੇ ਨਾਲ ਤੁਹਾਡੀ?
ਵਾਧੂ ਪਰੇਸ਼ਾਨੀ ਹੈਗੀ ਜੀ।
ਹੈ। ਇੱਕ ਕੋਈ ਇਹਨਾਂ ਦੇ ਕਲਰਕ ਦਾ ਇਸ਼ੂ ਸੀਗਾ, ਜੋ ਕਿ ਛੁੱਟੀ ਤੇ ਜਾਣ ਕਰਕੇ ਸਟਾਫ ਦੀ ਉਹ ਸੈਲਰੀ ਨਹੀਂ ਮਿਲੀ ਹੈ।
ਜੀ।
ਉਸ ਸਬੰਧ ਦੇ ਵਿੱਚ ਉਹਨਾਂ ਦੀ ਅੱਜ ਹੀ ਕੋਸ਼ਿਸ਼ ਹੋਏਗੀ ਵੀ ਸਾਡੀ ਸੈਲਰੀ ਉਹਨਾਂ ਦੀ ਰਿਲੀਜ਼ ਹੋ ਜਾਵੇ, ਤਾਂ ਕਿ ਜਿਹੜਾ ਸੈਨੀਟੇਸ਼ਨ ਵਰਕਰ ਹੈ ਉਹ ਪ੍ਰੋਪਰਲੀ ਆਪਦਾ ਟਾਈਮ ਤੇ ਕੰਮ ਕਰ ਸਕੇ।
ਜੀ। ਪਰ ਇਹ ਸਰ, ਉਹ ਕੁਝ ਇਹ ਵੀ ਕਹਿ ਰਹੇ ਨੇ ਕਿ ਉਹਨਾਂ ਨੂੰ ਸਮੇਂ ਤੇ ਸੈਲਰੀ ਨਹੀਂ ਮਿਲਦੀ ਔਰ ਕਾਫੀ ਉਹਨਾਂ ਨੂੰ ਦਿੱਕਤ ਆ ਰਹੀ, ਕੋਈ ਡੀਸੀ ਰੇਟ ਹੁੰਦਾ ਉਹਦੇ ਤੇ ਨਹੀਂ ਮਿਲਦੀ, ਇਸ ਤਰ੍ਹਾਂ ਦੇ ਕੋਈ ਇਸ਼ੂ ਨੇ।
ਮੈਂ ਐਸਐਮਓ ਸਾਹਿਬ ਨਾਲ, ਕਿਉਂਕਿ ਮੈਂ ਤਾਂ ਡਿਸਟ੍ਰਿਕਟ ਨਵਾਂ ਹੀ ਜੁਆਇਨ ਕੀਤਾ, ਮੈਂ ਇਸ ਸਬੰਧ ਚ ਤਿੰਨ ਵਜੇ ਅਸੀਂ ਇੱਕ ਡਿਟੇਲ ਪ੍ਰੋਗਰਾਮ ਅਫਸਰਸ ਦੀ ਮੀਟਿੰਗ ਲਾਈ ਹੈ, ਜਿਸ ਦੇ ਵਿੱਚ ਮੇਰੇ ਵੱਲੋਂ ਕਲੀਅਰ ਕੱਟ ਪ੍ਰਾਇਓਰਟੀਜ਼ ਉਹਨਾਂ ਨੂੰ ਦੱਸੀਆਂ ਗਈਆਂ ਤੇ ਦੱਸ ਦਿੱਤੀਆਂ ਜਾਣਗੀਆਂ। ਨੰਬਰ ਇੱਕ, ਜਿਹੜੀ ਐਮਰਜੈਂਸੀ ਦੀਆਂ ਸੇਵਾਵਾਂ ਹੈ ਨਿਰਵਿਘਨ ਹੋਣ। ਨੰਬਰ ਦੋ, ਜੋ ਸਰਕਾਰ ਦੀ ਫ੍ਰੀ ਡਰੱਗ ਪਾਲਿਸੀ ਹੈ ਉਹਨੂੰ ਸੌ ਪਰਸੈਂਟ ਇੰਪਲੀਮੈਂਟ ਕੀਤਾ ਜਾ ਸਕੇ। ਨੰਬਰ ਤਿੰਨ, ਹਸਪਤਾਲ ਦੇ ਵਿੱਚ ਜਿਹੜੀ ਸਫਾਈ ਹੈ ਇਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ, ਜਿਸ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਹੈਗੀ ਹੈ ਕੋਈ ਕਮੀ ਪੇਸ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਮੈਂ ਦੋ ਹਸਪੀਟਲ ਵਿਜ਼ਿਟ ਵੀ ਕਰ ਚੁੱਕਾ, ਜਲਾਲਾਬਾਦ ਹਸਪੀਟਲ ਵਿਜ਼ਿਟ ਕਰ ਚੁੱਕਾ ਔਰ ਅਬੋਹਰ ਵੀ ਵਿਜ਼ਿਟ ਕੀਤਾ, ਪਰ ਉੱਥੇ ਸਫਾਈ ਦਾ ਜੋ ਮੈਂ ਦੇਖਿਆ ਕਾਫੀ ਬਿਹਤਰ ਸੀਗਾ, ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਸੀਗਾ। ਡੀਐਚ ਹਜੇ ਮੈਂ ਕੱਲ ਵਿਜ਼ਿਟ ਕਰਨਾ ਹੈ, ਇਸ ਬਾਰੇ ਮੈਂ ਵਿਜ਼ਿਟ ਕੀਤੇ ਬਿਨਾਂ ਕੋਈ comment ਨਹੀਂ ਕਰ ਸਕਦਾ, ਪਰ ਮੈਂ ਤੁਹਾਨੂੰ ਇੱਕ ਭਰੋਸਾ ਦੇ ਸਕਦਾ ਵੀ ਇਸ ਦੇ ਜਿਹੜੇ ਇਸ਼ੂਜ਼ ਹੈ ਇਹਨਾਂ ਨੂੰ ਪ੍ਰਾਇੋਰਟੀ ਤੇ ਸੈਟਲ ਕੀਤਾ ਜਾਏਗਾ। ਵਿਜ਼ਿਟ ਤੋਂ ਬਾਅਦ ਮੇਰੀ ਤੁਸੀਂ ਸਬਮਿਸ਼ਨ ਸੁਣੋ, ਮੈਂ ਜਦੋਂ ਵਿਜ਼ਿਟ ਕਰਾਂਗਾ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਵੀ ਤਿੰਨ ਵਜੇ ਮੈਂ ਆਲਰੇਡੀ ਮੀਟਿੰਗ ਕਾਲ ਕਰ ਚੁੱਕਾ ਹਾਂ। ਉਸ ਮੀਟਿੰਗ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਸੰਬੰਧਿਤ ਦਿਸ਼ਾ ਨਿਰਦੇਸ਼ ਸੰਬੰਧਿਤ ਅਧਿਕਾਰੀਆਂ ਨੂੰ ਦੇ ਦਿੱਤੇ ਜਾਣਗੇ।